ਜੀ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਾਡੇ lifeline ਕਬੱਡੀ ਤੇ ਸਵਾਗਤ ਕਰਦੇ ਹਾਂ ਸਾਰੇ ਵੀਰਾਂ ਦਾ। ਅੱਜ ਆਪਾਂ ਆਏ ਸੀਗੇ ਨੌਸ਼ਹਿਰਾ ਢਾਲਾ ਵਿਸਾਖੀ ਦੇ ਤਿਉਹਾਰ ਤੇ ਮੈਚ ਖੇਡਣ ਤੇ ਆਪਣੀ ਟੀਮ ਲੱਗੀ ਆ ਖੇਡਣ ਨਾਲ, ਦੱਸਿਓ ਕਿੱਦਾਂ ਏ। ਤੇ ਆ ਜਾਓ ਫਿਰ ਕਬੱਡੀਆਂ ਵਾਲਾ ਸਾਰੀਆਂ ਜਿਹੜੀਆਂ ਰੇਡਾਂ ਰੂਡਾਂ ਵਾ ਉਹ ਬਣਾਵਾਂਗੇ ਵਿੱਚ ਵਿੱਚ। ਆ ਜਾਓ।
ਆ ਜਾਓ, ਚੱਲੀਏ ਉੱਥੇ ਬਣਾ ਦਿੰਦੇ ਨਾਲੇ।
ਜੂੜੀ ਹੈ।
ਚਲੋ, ਚਲੋ, ਚਲੋ। ਬੰਦ ਕਰਤੀ, ਕਰ ਦੇ।
ਤਾਂ ਕਰਦਾ ਹੈ, ਇਹ ਮੋੜ ਹੈ। ਕਬੱਡੀ ਕਬੱਡੀ ਕਰਦਾ ਹੋਇਆ, ਚਾਰ ਤਿਆਰ ਬਰ ਤਿਆਰ ਨੇ। ਹੰਸਾ ਵੀ ਕਹਿੰਦੇ ਤਿਆਰ ਬਰ ਤਿਆਰ ਹੈ। ਆਓ ਦੇਖਾਂਗੇ ਸਾਹਮਣੇ ਕੌਣ ਬੱਲੇ ਬੱਲੇ ਕਰਵਾਵੇਗਾ। ਆਓ ਬਹਾਦਰ ਸਿੰਘ ਦਾ ਬੇਟਾ ਯਤਨ ਤੇ ਕਰਦਾ ਹੈ, ਪਰ ਮੋੜ।
ਨਰਵੈਲ ਖਹਿਰੇ ਦੇ ਪੁੱਤ ਨੇ ਕਬੱਡੀ ਕਬੱਡੀ ਕਰਦਾ ਹੋਇਆ, ਚਾਰ ਜਾਫੀ ਅੱਗੇ ਲਾਏ ਹੋਏ ਆ, ਜੱਫਾ ਕਿਹਨੇ ਲਾਉਣਾ ਹੈ? ਗੱਲ ਸਮੇਂ ਦੀ ਹੈ, ਮਿੱਠੀ ਮਿੱਠੀ ਧੂੜ ਉੱਡਦੀ ਪਈ ਹੈ। ਆਹ ਕਹਿੰਦੇ ਸਾਹਮਣੇ ਸਰਦਾਰ ਨੇ ਕਹਿੰਦੇ ਸੀਨਾ ਤਾਣਿਆ ਹੋਇਆ, ਉਹ ਕਹਿੰਦੇ ਹੁੰਦੀ ਹੋਈ ਬੱਲੇ ਬੱਲੇ ਤੇ ਪੁਆਇੰਟ ਕਹਿੰਦੇ ਬੁਲਟ ਕਹਿੰਦੇ। ਆਓ ਕਹਿੰਦੇ ਵੇਖਦੇ ਆ, ਚਾਰ ਜਾਫੀ ਤਿਆਰ ਬਰ ਤਿਆਰ, ਮਾਰਦੇ ਪਏ ਆ ਪੱਟਾਂ ਤੇ ਥਾਪੀਆਂ ਕਿ ਕਰਤਾ ਕਹਿਰ ਚੋਪੜਾ ਨੇ, ਜਿਵੇਂ ਫੌਜ ਕਿਲ੍ਹੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੂਹ ਕਾਲਜੇ ਪਾਉਂਦੀ। ਉਹ ਕਹਿੰਦੇ ਧੂਹ ਕਾਲਜੇ ਪੈਂਦੀ ਪਈ ਐ, ਵੇਖਦੇ।
ਆਓ ਕਰੋ ਬੂਹੇ ਵਾਲਾ ਮੁੰਡਾ ਸਿਰੇ ਦਾ ਜੱਫਾ। ਆਓ ਕਹਿੰਦੇ ਲੱਗਣ ਦਾ ਯਤਨ, ਪਰ ਪੁਆਇੰਟ ਰੇਡਰ। ਬੂਟਾ ਅਮਲੀਆਣਾ ਸਾਹਿਬ ਜੀ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਹੈ। ਉਸਤਾਦ ਹੁੰਦੇ ਐ ਤੇ ਕੋਈ ਨਾ ਕੋਈ ਗੁਣ ਮੇਰੇ ਵੀਰੋ ਦੇ ਦਿੰਦੇ ਆ। ਉਸਤਾਦਾਂ ਦਾ ਬਹੁਤ ਬਹੁਤ ਧੰਨਵਾਦ ਹੈ। ਉਸਤਾਦ ਜੀ ਨੇ ਇੱਕ ਗੱਲ ਬੋਲੀ ਹੈ ਵੀ ਉਸਤਾਦ, ਉਸਤਾਦ ਅੱਜ ਵੀ ਮੇਰੇ ਵੀਰੋ ਐਨ ਗੱਲਾਂ ਟਿਕਾਣੇ ਲੱਗ ਜਾਂਦੀਆਂ ਜਦੋਂ ਚੇਲਾ ਕੋਈ ਉਸਤਾਦ ਨੂੰ, ਆਓ ਮੇਰੇ ਵੀਰੋ, ਚੀਜ਼ ਭੇਟ ਕਰਦਾ ਤੇ ਕਹਿੰਦੇ ਬਾਠ ਸਾਡੇ ਸਿਕਿਉਰਿਟੀ ਵਾਲਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਅਜੇ ਹੁਣੀ ਭਾਈ ਲੱਧੂ ਵਾਲਿਆਂ ਦਾ ਵਿਸ਼ੇਸ਼ ਤੌਰ ਤੇ ਸਤਿਕਾਰ ਹੈ। ਆਓ ਕੌਡੀਆਂ ਪੈਂਦੀਆਂ, ਪਰ ਦੇਖਾਂਗੇ ਸਾਹਮਣੇ ਖੈਰੇ ਪਿੰਡ ਵਾਲੇ ਜੀਵਨ ਦਾ ਵੀਰ।
ਆਓ ਕਹਿੰਦੇ ਮਾਹਲਾ ਆ ਗਿਆ ਕਿ ਮਾਹਲਾ ਕਹਿੰਦੇ ਖੇਡ ਦਾ ਮੈਦਾਨ ਸ਼ਿੰਗਾਰ ਕਰਦਾ ਤੇ ਇੱਕ ਮਾਹਲਾ ਸਾਹਮਣੇ ਕਬੱਡੀ ਕਬੱਡੀ ਕਰਦਾ ਪਿਆ। ਆਓ ਕਹਿੰਦੇ ਕੀਤਾ ਹੋਇਆ ਟੱਚ ਸਨੀ, ਤੇਰਾ ਮਾਮਾ ਆਇਆ ਲੱਖਾ ਲੋਪੋਕੇ, 500 500 ਦਾ ਜੱਫਾ ਤੇਰਾ, 5-500 ਦਾ ਜੱਫਾ। ਇੱਧਰ ਤੇ ਆਉਂਦੇ ਆ, ਕੋਈ ਇੱਕ ਵਾਰੇ, ਕੋਈ ਦੋ ਵਾਰੇ, ਤੂੰ ਦੇਸ਼ ਕੌਮ ਤੋਂ ਸੱਤ ਵਾਰੇ, ਸੱਤ ਵਾਰ ਕੇ ਕਹਿਣਾ, ਭਾਣਾ ਮੀਠਾ ਲਾਗੇ ਤੇਰਾ, ਸਰਬੰਸ ਦਾਨੀਆਂ ਵੇ, ਦੇਣਾ ਕੌਣ ਦੇਊਗਾ ਤੇਰਾ। ਇਧਰ ਸਨੀ ਨੇ ਯਤਨ ਕੀਤਾ ਹੈ, ਪੁਆਇੰਟ ਕਹਿੰਦੇ ਸਿੱਖ
ਦੇ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੋਇਆ, ਚਾਰ ਤਿਆਰ ਬਰ ਤਿਆਰ ਨੇ। ਗੋਪੀ ਹੈ ਮੇਰੇ ਵੀਰੋ, ਉਧਰ ਹੁਡਿਆਰਾ ਸਾਹਿਬ ਆਏ ਹੋਏ ਆ ਸੱਜਣਾ ਸਮੇਤ ਸੁਖਬੀਰ ਸਰਪੰਚ ਹੋਣੇ, ਸਾਰਿਆਂ ਸੱਜਣਾਂ ਦਾ ਪੁੱਜਣ ਦੇ ਲਈ ਬਹੁਤ ਬਹੁਤ ਧੰਨਵਾਦ। ਪਰ ਆ ਦੇਖਾਂਗੇ ਸਾਹਮਣੇ, ਵਾਹ ਓਏ ਮੁੰਡਿਆ, ਛੀਨਾ ਪਿੰਡ ਹੈ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਆਓ ਛੇਵੇਂ ਪਾਤਸ਼ਾਹ ਦੀ ਧਰਤੀ ਮੇਰੇ ਵੀਰੋ।
ਜਿਸ ਧਰਤੀ ਤੋਂ ਆਹ ਮੁੰਡੇ ਆਏ ਹੋਏ ਆ, ਫੌਜੀ ਸਾਹਿਬ ਦੇ ਚੇਲੇ, ਸਿਰੇ ਸਿਰੇ ਦੀਆਂ ਕਬੱਡੀਆਂ ਪਾ ਰਹੇ ਆ। ਰਾਮ ਸਰਪੰਚ ਆਇਆ ਹੋਇਆ, ਬਾਬੇ ਫਤਿਹ ਸਿੰਘ ਦਾ ਬੇਟਾ, ਕਬਲ ਅਮਰੀਕਾ ਵਾਲੇ ਨੂੰ, ਕਾਲੇ ਅਮਰੀਕਾ ਵਾਲੇ ਨੂੰ ਮਾਣ ਹੈ ਗੁਰਵਾਲੀ ਵਾਲਿਆਂ ਨੂੰ। ਵਿਸ਼ੇਸ਼ ਤੌਰ ਤੇ ਵੱਡੇ ਭਾਈਆਂ ਦਾ ਧੰਨਵਾਦ। ਅੱਜ ਕਹਿੰਦੇ ਬਾਬੇ ਦੀ ਮਿਹਰ ਨਾਲ ਨੌਸ਼ਹਿਰੇ ਔਰ ਸਾਡੇ ਸਾਰੇ ਵੀਰ ਆਏ ਹੋਏ ਆ, ਸਾਰਿਆਂ ਦਾ ਧੰਨਵਾਦ। ਜੋਧੇ ਹੋਣੀਂ, ਗੁਰਲਾਲ ਆ ਗਿਆ ਵੱਡੇ ਬਾਈ ਕਰੀ।
ਆਓ ਗੁਰਲਾਲ ਦੀ ਕਬੱਡੀ। ਇੱਧਰ ਸਰਪੰਚ ਕਹਿੰਦੇ ਸੁਖਬੀਰ ਹਵੇਲੀਆਂ ਹੈ, ਭੋਲਾ ਹਵੇਲੀਆਂ ਹੈ, ਯਾਰਾਂ ਦਾ ਯਾਰ ਸਰਪੰਚ ਸੁਖਬੀਰ ਹਵੇਲੀਆਂ ਹੈ। ਵੀਰ ਦਾ ਧੰਨਵਾਦ ਕਰਦੇ ਆ। ਇੱਧਰ ਰਾਹੁਲ ਚਾਹਲ ਦਾ ਕਹਿੰਦੇ ਸਨਮਾਨ ਅਜੇ ਢਿੱਲੋਂ ਵੱਲੋਂ ਅੱਜ ਕੀਤਾ ਜਾਣਾ, ਕਲਸ ਪਿੰਡ ਵੱਲੋਂ ਕਹਿੰਦੇ ਵੱਡਾ ਸਨਮਾਨ ਕੱਪ ਦੇ ਨਾਲ ਕੀਤਾ ਜਾਣਾ। ਪਈ ਹੋਈ ਕਬੱਡੀ ਇਸ ਸਮੇਂ ਖਿੱਚ ਤਿਆਰੀ, ਗੁਰੂ ਰਾਮਦਾਸ ਕਬੱਡੀ ਕਲੱਬ ਕਲਸ ਦਾ ਖਿਡਾਰੀ ਹੈ। ਇਧਰ ਖਿੱਚ ਤਿਆਰੀ ਜਮਾਨਾ, ਇਹ ਲੱਕ ਦਾ ਮੇਚਾ ਲੈ ਲਿਆ, ਮੈਨੂੰ ਲੱਗਦਾ ਲੱਕ ਦਾ ਮੇਚਾ ਲੈ ਲਿਆ। ਜੱਫਾ ਵਧੀਆ ਲੱਗਾ, ਤਾੜੀ ਇੱਕ ਵਾਰੀ ਜ਼ੋਰ ਦੀ ਲਾ ਦਿਓ। ਵੀਰਾਂ ਦਾ ਧੰਨਵਾਦ।
ਤਸੱਲੀ।
ਸਿਰਾ।
ਮੇਰੇ ਵੀਰ ਨੇ ਸਿਰੇ ਦਾ ਜੱਫਾ ਲੱਗ ਚੁੱਕਿਆ ਹੈ। ਆਓ ਬੁਲਟ ਆ ਗਿਆ ਮੇਰੇ ਵੀਰੋ, ਨੈਲੇ ਭਲਵਾਨ ਦਾ ਬੇਟਾ ਕਬੱਡੀ ਕਬੱਡੀ ਕਰਦਾ ਹੋਇਆ ਹੈ। ਹਾਲੇ ਉਮਰ ਮੈਨੂੰ ਲੱਗਦਾ ਵੀ 16 ਕੁ ਸਾਲਾਂ ਦੀ ਹੈ, ਪਰ ਸਿਰੇ ਸਿਰੇ ਦੀਆਂ ਕਬੱਡੀਆਂ ਪਾਉਂਦਾ ਮੁੰਡਾ ਹੈ। ਅੱਜ ਕਹਿੰਦੇ ਨੌਸ਼ਹਿਰੇ ਢਾਲੇ ਦੇ ਬਾਬਾ ਜਲੰਧਰ ਜੀਆਂ ਦੇ ਮੇਲੇ ਤੇ ਸਿਰੇ ਹੋਇਆ।
ਇਹ ਮੈਨੂੰ ਲੱਗਦਾ ਕਲਸਾਂ ਵਾਲਾ ਮੁੰਡਾ ਹੈ, ਹਰਪ੍ਰੀਤ ਦਾ ਪੁੱਤ ਨੇ ਕਬੱਡੀ ਪਾ ਦਿੱਤੀ, ਹਰਪ੍ਰੀਤ ਦੇ ਪੁੱਤ ਨੇ ਕਬੱਡੀ ਪਾਈ ਹੋਈ ਹੈ, ਹਰਮਨ ਨੇ ਕਬੱਡੀ ਪਾ ਦਿੱਤੀ ਹੈ। ਮੇਰੀ ਬੇਨਤੀ ਆ, ਜਿਹੜੇ ਭਰਾ ਛੱਤ ਤੇ ਬੈਠੇ ਆ ਨਾ, ਵਾਰ-ਵਾਰ ਕਹਿਣ ਨੂੰ ਜੀ ਨਹੀਂ ਕਰਦਾ, ਲਾਈਵ ਵਾਲੇ ਆ ਕੇ ਮੇਰੇ ਕੋਲ ਕਹਿੰਦੇ ਆ, ਬੇਨਤੀ ਥੋੜ੍ਹਾ ਜਿਹਾ ਆਪਾਂ ਸਾਈਡ ਤੇ ਹੋ ਜੀ।
ਸਾਡੇ ਦਰਮਿਆਨ ਸ਼ੀਨਾ ਪਿੰਡ ਵਾਲੇ, ਗਵਾਂਢ ਪਿੰਡ ਹੈ, ਪਰ ਗੁਰਲਾਲ ਭੁੱਸਿਆਂ ਵਾਲਾ, ਉਹ ਜੱਗੇ ਦੇ ਪਿੰਡ ਦਾ, ਬੱਲੇ ਬੱਲੇ ਕਰਵਾਊ ਕਿ ਨਹੀਂ? ਪਰ ਭੁੱਸਿਆਂ ਵਾਲਾ ਕਹਿੰਦੇ ਗੁਰਲਾਲ ਆ ਇੱਕ ਬੈਲੀ ਭੱਜ ਤੁਰਿਆ ਜੀਤੇ ਮੌੜ ਦਾ ਪੰਗਾ ਪਾ ਕੇ ਸਿੰਘ।
ਨੌਸ਼ਹਿਰੇ ਦੇ ਕਬੱਡੀ ਕੱਪ ਤੇ ਵੇਖ ਲੜਕੇ ਪੈਂਦੇ। ਸਾਰੇ ਵੀਰਾਂ ਦਾ ਧੰਨਵਾਦ ਆ। ਲਓ ਕਬੱਡੀ ਪਈ ਹੋਈ ਆ। ਉਧਰ ਪੱਤਰਕਾਰ ਭਾਈਚਾਰਾ, ਗੁਰਸ਼ਰਨ ਔਲਖ, ਕਿਰਪਾਲ ਸਿੰਘ ਸੋਹਲ, ਗੁਰਵੀਰ ਗੱਡੀਵਿੰਡ, ਸਰਬਜੀਤ ਪ੍ਰਧਾਨ ਝਬਾਲ, ਤੇਜਿੰਦਰ ਸਿੰਘ ਬੱਬੂ ਝਬਾਲ, ਕਰਨ ਬਰਾੜ ਸੀਨੀਅਰ ਸਾਡੇ ਵੀਰ ਕਾਂਗਰਸੀ ਆਗੂ ਦੇ ਨਾਲ ਗੁਰਪਾਲ ਸਿੰਘ ਜੀ ਜੰਗਪੁਰ। ਚਾਰੇ ਜੱਫੀ ਤਿਆਰ ਨੇ। ਜਿੰਨਾ ਚਿਰ ਪੈਂਦੇ ਨਹੀਂ ਕਬੱਡੀ 'ਚ ਪਟਾਕੇ, ਓਨਾ ਚਿਰ ਆਉਂਦਾ ਨਹੀਂ ਸਵਾਦ ਮਿੱਤਰੋ। ਰਾਜੇ ਖੇਲੇ ਜਦੋਂ ਵੱਡੇ ਮੱਲ ਭਿੜਦੇ, ਫਿਰ ਦੂਰ ਦੂਰ ਤੱਕ ਆਉਂਦੀ ਏ
ਦੂਰ ਆਉਂਦੀ ਹੈ ਆਵਾਜ਼ ਮਿੱਤਰੋ। ਆਹ ਦੇਖਾਂਗੇ ਸਾਹਮਣੇ ਮੁੰਡਾ ਕਹਿੰਦੇ ਭੈਣੀ ਵਾਲਾ ਹੰਸਾ ਹੈ, ਯਤਨ ਕਰ ਰਿਹਾ ਹੈ, ਪਰ ਪੁਆਇੰਟ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਪਿਆਰ ਹੈ, ਇਕੱਠੇ ਰਹਿੰਦੇ ਆ ਤੇ ਬਈ ਇੱਧਰ ਢਿੱਲੋਂ ਵੀ ਕਹਿੰਦੇ
ਉਧਰ ਸਾਡਾ ਵਿਸ਼ਵਦੀਪ ਬਰੈਂਪਟਨ ਕੈਨੇਡਾ, ਲੈ ਵੀ ਭਾਗੇ ਤੇਰੇ ਪੁੱਤਰ ਕਰਕੇ।
ਯਾਰ ਦਾ ਯਾਰ ਵੱਡੇ ਮਾਣ ਕੋਈ ਦੇ ਕਰਦਾ। ਮਨਿੰਦਰਪਾਲ ਪਲਾਸਰ ਸੀਨੀਅਰ ਕਾਂਗਰਸੀ ਆਗੂ ਕਹਿੰਦੇ ਤਰ ਤਰ ਤੋਂ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ। ਆ ਟੱਕਰ ਸਿਰੇ ਦੀ ਆ, ਮੇਲਾ ਧੰਨ ਧੰਨ ਬਾਬਾ। ਮੁੰਡੇ ਫੈਨ ਨੇ ਤੇਰੇ ਸ਼ਹਿਰਾਂ ਦੇ। ਓ ਬੱਲੇ ਬੱਲੇ, ਓ ਬੱਲੇ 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 ਬੱਲੇ, ਇੱਥੇ, ਇੱਥੇ, ਇੱਥੇ।
ਵਾਹ ਓਏ ਮੋਰ, ਕਮਾਲ ਕਰ ਦਿੱਤੀ ਹੈ।
ਦੇ ਜੱਫੇ ਦਾ 500 ਮੁਰਸ਼ੀਦਾ ਜੀ ਕਹਿੰਦੇ ਆ, ਵੱਡੇ ਮਾਣ ਦਿੱਤੇ ਜਾਣੇ ਆ। ਉਧਰ ਸ਼ੈਲੀ ਸੋਹਲ, ਭਾਗ ਸੋਹਲ, ਭਾਗਾ ਬਾਈ, ਜੋਧਾ ਹਵੇਲੀਆਂ, ਸਾਰੇ ਵੀਰ ਨੇ ਸਾਡੇ ਹਰਮਨ ਹੰਮੇ ਹੋਣੀਂ। ਵੱਡਾ ਧੰਨਵਾਦ ਭਰਾਵਾਂ ਦਾ ਕਿ ਨਵਿਆਂ ਦਾ ਚਾਅ ਹੁੰਦਾ 9 ਦਿਨ ਦਾ ਤੇ ਬੰਦਿਆਂ ਪੁਰਾਣੇ ਦਾ ਪੁਰਾਣੇ ਹੁੰਦੇ ਆ। ਨਵਿਆਂ ਦਾ ਚਾਅ ਹੁੰਦਾ 9 ਦਿਨ ਦਾ, ਉਹ ਬੰਦਿਆਂ ਪੁਰਾਣੇ ਦਾ ਪੁਰਾਣੇ ਹੁੰਦੇ ਆ। ਉਹ ਬੱਲੇ ਬੱਲੇ ਤੇਰਾ ਜ਼ੋਰ ਮਾਰੀ ਜਾਂਦੇ ਆ, ਜੋਧਾ ਹਵੇਲੀਆਂ ਵੀ ਉਹ ਬੈਠਾ। ਸਾਰੇ ਵੀਰਾਂ ਦਾ ਧੰਨਵਾਦ। ਰਵਿੰਦਰ ਵੀ ਆਇਆ ਹੋਣਾ ਐਸਾ ਟੈਲੀਕਾਮ ਝਬਾਲ ਵਾਲਾ। ਉਹ ਐਨ ਗੱਲਾਂ ਟਿਕਾਣੇ ਆ, ਨਾ ਕਬੱਡੀ ਗੋਰੇ ਦੀ, ਨਾ ਕਬੱਡੀ ਕਾਲੇ ਦੀ, ਇਹ ਸਾਂਝੀ ਆ ਮਾਂ ਖੇਡ ਕਬੱਡੀ। ਅਸੀਂ ਆ ਭਾਈ ਭਾਈ, ਸਾਨੂੰ ਜੰਜ ਕੇ ਫਰਕ ਨਾ ਕੋਈ, ਟੀਮ ਕੋਈ ਜਿੱਤੇ ਕੋਈ ਹਾਰੇ, ਅਸੀਂ ਆ ਭਾਈ ਭਾਈ।
ਅਸੀਂ ਆ ਭਾਈ ਭਾਈ। ਅਗਲੇ ਮੈਚ ਦੀਆਂ ਟੀਮਾਂ ਨੂੰ ਬਾਈ ਬੇਨਤੀ, ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਗੁਰਦਾਸਪੁਰ ਤੇ ਬਾਬਾ ਜੱਲਣ ਦਾਸ ਜੀ ਕਬੱਡੀ ਕਲੱਬ ਹਵੇਲੀਆਂ, ਇਹ ਟੀਮਾਂ ਗਰਾਊਂਡ ਦੇ ਵਿੱਚ ਜਲਦੀ ਆ ਜਾਣੀਆਂ। ਅਗਲੇ ਮੈਚ ਦੀਆਂ ਟੀਮਾਂ ਵੀ ਤਿਆਰ ਰਹਿਣਗੀਆਂ, ਪਰ ਆਹ ਦੇਖਾਂਗੇ ਸਾਹਮਣੇ। ਵਿਸ਼ੇਸ਼ ਤੌਰ ਤੇ ਧੰਨਵਾਦ ਭਾਗੇ ਭਲਵਾਨ ਜੀ ਹੋਣਾਂ ਦਾ, ਨਾਲ ਸਾਡੇ ਹਵੇਲੀਆਂ ਦੇ ਜੋਧੇ ਵੀਰ ਜੀ ਹੋਣਾਂ ਦਾ ਤੇ ਅਰਸ਼ ਹੋਣਾਂ ਦਾ, ਨਾਲ ਮਹਾਂਵੀਰ ਹੋਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ, ਸ਼ੇਰੇ ਵੀਰ ਹੋਣਾਂ ਦਾ। ਪਰ ਆਹ ਦੇਖਾਂਗੇ ਸਾਹਮਣੇ, ਵਾਹ ਓਏ ਗੱਗੂ ਬੋਏ ਵਾਲਿਆ ਹੈ।
ਇਹ ਮਾਲਾ ਕਹਿੰਦੀ ਆ ਤੇ ਤਰਸੇਮ ਮਾਲੇ ਦਾ ਬੈਰੀਗੇਟ ਸਾਰੀ ਸੰਗਤ ਨੂੰ ਕਵਰ ਕਰੀ ਬੈਠਾ। ਲਓ ਸਾਹਮਣੇ ਉਧਰ ਬਾਊਂਸਰ ਵੀਰਾਂ ਵੀ ਧੰਨਵਾਦ ਆ, ਜ਼ਿੰਮੇਵਾਰੀ ਵੱਡੀ ਆ। ਮੋਰ ਆ, ਇਹਦਾ ਪਿੰਡ ਨਾਰਲੀ ਆ, ਘਰਿਆਲਾ ਸਾਹਿਬ, ਇਹ ਮੋਰ ਆ ਨਾਰਲੀ ਵਾਲਾ, ਇਹ ਮੋਰ ਆ, ਇਹ ਮੋਰ ਆ ਤੇ ਇਸ ਇਲਾਕੇ ਵਿੱਚ ਮੋਰ ਬਾਹਲੇ ਆ। ਮੋਰ ਕਿਉਂਕਿ ਰੱਖ ਪੈਂਦੀ ਨਾ, ਉੱਥੇ ਮੋਰ ਵੀ ਦੇਖਣ ਨੂੰ ਮਿਲਦੇ। ਭੈੜਾ ਹੋ ਜਾ, ਮਿਹਨਤ ਹੋਰ ਮਾਰ ਲਾ। ਆ ਜਰਮਨ ਬੁਲਟ, ਆ ਜਰਮਨ ਬੁਲਟ, ਇਹ ਆ ਜਰਮਨ ਬੁਲਟ, ਜਿਹੜੇ ਬੁਲਟ ਭੱਜੀ ਗਿੱਲ ਅਮਰੀਕਾ ਵਾਲਾ ਕਰਮ।
ਦੇ ਇੱਥੇ ਭਾਈ ਭਾਈ, ਕਿ ਕੀਤੀ ਇਲਤ ਫਰੰਗੀਆਂ ਦੀ, ਵਰਤਿਆ ਭਾਣਾ, ਕਿ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਅੱਜ ਮਾਝੇ ਦੀ ਧਰਤੀ, ਉਹ ਧਰਤੀ ਬੜੀ ਪਾਵਨ ਤੇ ਪਵਿੱਤਰ ਧਰਤੀ ਹੈ, ਜਿੱਥੇ ਅੱਜ ਵੱਡੀਆਂ ਰੌਣਕਾਂ ਲੱਗੀਆਂ। ਧੰਨ ਧੰਨ ਬਾਬਾ ਜੱਲਣ ਦਾਸ ਜੀ।
ਰਿਪੋਰਟ ਕਰਨ ਵੱਡੇ ਮੈਚ ਦੀਆਂ ਟੀਮਾਂ ਸ਼ੇਰੀ ਹਵੇਲੀਆਂ ਵਾਲੇ ਦੀ ਵੱਡੀ ਜ਼ਿੰਮੇਵਾਰੀ ਆ। ਤਕਰੀਬਨ 5 ਮਿੰਟ ਵਿੱਚ ਦੋਵੇਂ ਟੀਮਾਂ ਗਰਾਊਂਡ ਵਿੱਚ।
ਪੜ ਗਏ, ਪੜ ਗਏ, ਪੜ ਗਏ ਪੁੱਤ, ਤਗੜਾ ਈ।
2.5 ਮਿੰਟ।
ਤਗੜਾ, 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 ਤਗੜਾ। ਸ਼ਾਬਾਸ਼, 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 ਤਗੜਾ ਪੁੱਤ। ਪੜ ਗਏ, ਪੜ ਗਏ, ਪਿਛਾਂਹ
ਕਹਿੰਦੇ ਬੁਲਟ ਆ, ਉਹ ਬੁਲਟ ਪੁੱਕ, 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 ਪੁੱਕ।
ਕਿ ਪੈਣ ਰੇਡਾਂ ਤੇ ਲੱਗਦੇ ਨੇ ਜੱਫੇ ਨੀ। ਰੇਡਰ ਇੱਕ ਕਿਹੜਾ ਜਾਂਦਾ ਬਾਜੀ ਜਿੱਤ, ਰਾਜੇ ਖੇਲੇ ਕਰਦੇ ਫਿੱਟ। ਉਹ ਲਿਖ ਕੇ ਨਾਮ ਖਿਡਾਰੀ ਦਾ ਗਹਿਣਾ ਬਣ ਜੂ ਮਿੱਤਰਾ ਉਹਦੀ ਜ਼ਿੰਦਗੀ ਸਾਰੀ ਦਾ। ਉਧਰ ਆਈ ਹੋਈ ਸੰਗਤ ਦਾ ਧੰਨਵਾਦ ਕਰਦੇ ਆ। ਲੈ ਵੀ ਮਾਝੇ ਵਾਲਿਓ, ਆਪਾਂ ਇੱਕ ਜੈਕਾਰਾ ਲਾਵਾਂਗੇ।
ਉਹ ਵੱਜ ਗਈ, ਵੱਜ ਗਈ, ਵੱਜ ਗਈ।
ਪਧਾਣੇ ਦੇ ਵਿੱਚ ਆਵਾਜ਼ ਜਾਣੀ ਚਾਹੀਦੀ ਹੈ ਕਿ ਪਰਲੇ ਪਾਸੇ ਪੰਜਾਬ ਦੇ ਵਿੱਚ ਕੀ ਬਣੀ ਜਾਂਦਾ ਹੈ। ਬੋਲੇ ਸੋ ਨਿਹਾਲ। ਚੱਲ ਰਿਹਾ ਹੈ। ਮੈਂ ਬੇਨਤੀ ਕਰੂੰਗਾ ਵੀਰਾਂ ਨੂੰ, ਕੋਈ ਛੇੜਛਾੜ ਨਹੀਂ, ਕੋਈ ਸ਼ਰਾਰਤ ਨਹੀਂ। ਜਿਵੇਂ ਜਿਵੇਂ ਆਪਾਂ ਆਏ ਆ, ਆਪਾਂ ਬਾਬਾ ਜੀ ਤੋਂ ਖੁਸ਼ੀਆਂ ਕਰਨੀਆਂ, ਆਪਾਂ ਕੋਈ ਲੜਾਈ ਝਗੜਾ ਨਹੀਂ, ਕਬੱਡੀ ਦੇ ਨਾਲ ਜੁੜਦੇ ਆ। ਸਾਹਮਣੇ ਕਹਿੰਦੇ ਨਾਰਥੀ ਵਾਲਾ ਮੁੰਡਾ ਕਬੱਡੀ ਪਾ ਰਿਹਾ। ਲੈ ਵੀ ਕੈਪਟਨ, ਸੋਹਲ ਪਿੰਡ ਵਾਲਾ, ਦੇਖ ਮੁੰਡੇ ਦੇ ਪਿੰਡੇ ਕਿੰਨੀ ਕੁ ਜਾਨ ਹੈ। ਆਹ ਕੈਪਟਨ ਆ, ਆਹ ਸੋਹਲ ਪਿੰਡ ਵਾਲਾ, ਆਹ ਕਰਾਉਂਦਾ ਬੱਲੇ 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 ਬੱਲੇ। ਪਰ